Punjab Bhajpa ਦੀ ਅੱਜ ਮੀਟਿੰਗ ਹੈ। ਹੰਸਰਾਜ ਹੰਸ ਸੂਫੀ ਗਾਇਕ ਵੀ ਨੇ ਤੇ ਕੰਟੈਸਟੈਂਟ ਵੀ ਸੀਗੇ। ਜੇ ਅਸੀਂ ਫਰੀਦਕੋਟ ਦੀ ਧਰਤੀ ਦੀ ਗੱਲ ਕਰ ਲਈਏ, ਉੱਥੇ ਚੋਣ ਲੜੇ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਡੇਲੀ।
ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।
ਅੱਜ ਮੀਟਿੰਗ ਦਾ ਹਿੱਸਾ ਬਣਨ ਜਾ ਰਹੇ ਹੋ, ਮੀਟਿੰਗ 'ਚ ਕੀ ਕੁਝ ਚਰਚਾਵਾਂ ਹੋਣੀਆਂ ਨੇ, ਉਸ ਤੇ ਜ਼ਰੂਰ ਥੋੜ੍ਹੀ ਜਾਣਕਾਰੀ।
ਇਹ ਚਰਚਾਵਾਂ ਦਾ ਤਾਂ ਨਹੀਂ ਪਤਾ, ਇੰਨਾ ਪਤਾ ਹੈ ਕਿ ਐਕਸ ਸੀਐਮ ਸਾਹਿਬ ਆਨਰੇਬਲ ਆਪਣਾ ਰੂਪਾਨੀ ਸਾਹਿਬ, ਜੋ ਸਾਡੇ ਪੰਜਾਬ ਦੇ ਇੰਚਾਰਜ ਆ, ਉਹਨਾਂ ਨੇ ਸਾਰੇ ਹੀ ਜਿੰਨੇ ਕੈਂਡੀਡੇਟ ਜਿਨ੍ਹਾਂ ਨੇ ਇਲੈਕਸ਼ਨ ਫਾਈਟ ਕੀਤਾ ਸੀ, ਸਭ ਨੂੰ ਬੁਲਾਇਆ ਅੱਜ।
ਕਾਰਨ ਕੀ ਲੱਗਦਾ ਹੈ ਬੁਲਾਉਣ ਦਾ? ਕੀ ਲੱਗਦਾ ਕਿ ਕੋਈ ਕਮੀਆਂ ਕਿੱਥੇ ਕਿੱਥੇ ਰਹਿ ਗਈਆਂ, ਉਸ ਬਾਰੇ ਡਿਸਕਸ਼ਨ ਹੋਏਗੀ ਜਾਂ ਅੱਗੇ ਦੀ ਰਣਨੀਤੀ ਕੀ ਹੋ ਸਕਦੀ ਹੈ, ਉਸ ਬਾਰੇ ਜਿਹੜੀ ਤਿਆਰੀ ਰਹੇਗੀ?
ਮੈਂ ਤੁਹਾਨੂੰ ਦੱਸਿਆ ਕਿ ਇਹ ਏਜੰਡਾ ਅਜੇ ਕਲੀਅਰ ਨਹੀਂ ਹੈ। ਹੋ ਸਕਦਾ ਫਿਊਚਰ ਬਾਰੇ ਕੋਈ ਸਟ੍ਰੈਟਜੀ ਹੋਵੇ, ਹੋ ਸਕਦਾ ਪਾਸਟ ਵਿੱਚ ਜੋ ਚਿੰਤਨ ਵਗੈਰਾ ਕਰਨਾ ਹੋਵੇ, ਆਫਟਰ ਮੀਟਿੰਗ ਕਲੀਅਰ ਹੋ ਜਾਏਗਾ।
ਜਲੰਧਰ ਤੋਂ ਦਿੱਲੀ, ਦਿੱਲੀ ਤੋਂ ਫਰੀਦਕੋਟ ਤੱਕ ਦਾ ਸਫ਼ਰ ਹੁਣ ਕਿਹੋ ਜਿਹਾ ਲੱਗ ਰਿਹਾ ਹੈ? ਹਾਲਾਂਕਿ ਜਿੱਤ ਹਾਸਲ ਨਹੀਂ ਕਰ ਸਕੇ, ਪਰ ਉਹ ਵੀ ਬਹੁਤ ਵੱਡਾ ਐਕਸਪੀਰੀਅੰਸ ਹੁੰਦਾ ਹੈ।
ਸ਼ੁਕਰ ਆ, ਪੱਜ ਨਾਲ ਬਾਬਾ ਫਰੀਦ ਜੀ ਦੇ ਚਰਨਾਂ 'ਚ ਰਹੇ ਇੰਨੀ ਦੇਰ, ਦੋ ਟਾਈਮ ਮੱਥਾ ਟੇਕੀਦਾ ਸੀ ਤੇ ਮੈਨੂੰ ਤਾਂ ਲੱਗਦਾ ਕਿ ਮੈਨੂੰ ਸਿਰਫ ਬਾਬਾ ਫਰੀਦ ਦੀ ਜ਼ਿਆਰਤ ਕਰਨ ਲਈ ਬੁਲਾਇਆ ਸੀ। ਫਰੀਦਕੋਟ ਨਾਂ ਸੁਣ ਕੇ ਮੈਨੂੰ ਬੜੀ ਖੁਸ਼ੀ ਹੋਈ ਸੀ। ਜਿੱਤਣ ਹਾਰਨ ਦਾ ਮੈਂ ਪਹਿਲਾਂ ਐਲਾਨ ਕਰਤਾ ਸੀ ਕਿ ਰਿਜ਼ਲਟ ਇਦਾਂ ਹੀ ਆ, ਲੇਕਿਨ ਮੈਂ ਕਿਉਂਕਿ ਇੱਕ ਤਾਂ ਪਾਰਟੀ ਦਾ ਹੁਕਮ ਸੀ, ਇੱਕ ਪਾਰਟੀ ਦਾ ਹੁਕਮ ਸੀ, ਦੂਸਰਾ ਮੈਂ ਸਮਝਦਾ ਹੁੰਦਾ ਇਹ ਰੱਬੀ ਹੁਕਮ ਵੀ ਹੈ ਕਿ ਜਿੱਥੇ ਦਾ ਅੰਨ ਜਲ ਲਿਖਿਆ ਉਹ ਖਾਣਾ, ਜਿਸ ਤਰ੍ਹਾਂ ਦਾ ਕੁਝ ਸਮਾਂ ਆਉਣਾ, ਉਹਨੂੰ ਬੰਦਾ ਟਾਲ ਨਹੀਂ ਸਕਦਾ।
ਇਸ ਤੋਂ ਇਲਾਵਾ ਤੁਸੀਂ ਗੱਲ ਵੀ ਕਰ ਰਹੇ ਸੀ ਅਸੀਂ ਕੁਝ ਲੋਕਾਂ ਨਾਲ, ਜੇ ਤੁਸੀਂ ਕਹਿ ਰਹੇ ਸੀ ਕਿ ਸੰਗੀਤ ਦੇ ਸੁਰ ਤਾਂ ਮੈਨੂੰ ਸਾਰੇ ਪਤਾ ਨੇ, ਮੈਂ ਕਹਿ ਲੈਂਦਾ, ਪਰ ਰਾਜਨੀਤੀ ਦੇ ਸੁਰ ਬੜੇ ਔਖੇ ਨੇ।
ਹਾਂਜੀ, ਮੈਂ ਇਹ ਕਿਹਾ ਸੀ ਸੰਗੀਤ ਦੇ ਸੁਰ ਸਾਰੇ ਪਤਾ ਤਾਂ ਕਿਸੇ ਨੂੰ ਵੀ ਨਹੀਂ ਹੁੰਦਾ, ਸੰਗੀਤ ਸਮੁੰਦਰ ਹੈ। ਲੇਕਿਨ ਜੇ ਸੰਗੀਤ ਬਾਰੇ ਬੋਲਦਾ ਮੈਂ ਥੋੜਾ ਕੌਨਫੀਡੈਂਟ ਹੁੰਦਾ, ਲੇਕਿਨ ਜਦੋਂ ਸਿਆਸਤ ਬਾਰੇ ਬੋਲਦਾ ਤਾਂ ਮੈਨੂੰ ਜਮਾਂ ਹੀ ਸਮਝ ਨਹੀਂ ਆਉਂਦਾ, ਬਲੈਂਕ ਹੋ ਜਾਂਦਾ। ਉਹ ਜਿਹੜੇ ਫੰਕਸ਼ਨ ਹੈ ਨਾ ਜ਼ਿਹਨ ਦੇ, ਅੱਛੇ ਅੱਛੇ ਸ਼ਬਦ ਸੁਣਨੇ, ਰੈਲੇਵੈਂਟ ਗੱਲ ਕਰਨੀ, ਉਹ ਮੈਨੂੰ ਆਈ ਨਹੀਂ ਤੇ ਮੈਨੂੰ ਲੱਗਦਾ ਅੱਗੋਂ ਵੀ ਨਹੀਂ ਆਉਣੀ, ਕਿਉਂਕਿ I am not design for politics.
ਪਰ ਅੱਗੇ ਪੋਲਿਟਿਕਸ ਰਹੋਗੇ, ਗੱਲ ਘੱਟ ਕਰੋਗੇ ਪਰ ਸੇਵਾ ਜ਼ਿਆਦਾ ਕਰੋਗੇ?
ਮੈਨੂੰ ਪਤਾ ਨਹੀਂ ਕੀ ਤਕਦੀਰ ਚਾਹੁੰਦੀ ਹੈ, ਅੱਜ ਬੁਲਾਇਆ ਸੀ, ਹਾਜ਼ਰ ਹੋ ਗਿਆ।
ਬਹੁਤ ਬਹੁਤ ਧੰਨਵਾਦ। ਯਾਨੀ ਹੱਲੇ ਫਿਊਚਰ ਡਿਸਾਈਡ ਕਰੂਗਾ ਕਿ ਪੋਲਿਟਿਕਸ 'ਚ ਰਹੋਗੇ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਜੀ। ਸਾਡੇ ਨਾਲ ਗੱਲ ਕਰ ਰਹੇ ਸੀ ਕਿ ਹੰਸਰਾਜ ਹੰਸ ਜਿਹੜੇ ਕਹਿ ਰਹੇ ਨੇ ਕਿ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਨਜ਼ਰ ਆਏ, ਪਰ ਇਹ ਵੀ ਦੱਸਦੇ ਨਜ਼ਰ ਆਏ ਕਿ ਆਖਿਰਕਾਰ ਜੋ ਪੋਲਿਟਿਕਸ ਹੈ, ਪੋਲਿਟਿਕਸ ਇਹੋ ਜਿਹਾ ਦਰਿਆ ਹੈ ਜਿਹੜਾ ਸਮਝ ਨਹੀਂ ਆਉਂਦਾ, ਪਰ ਹਾਂ, ਸੰਗੀਤ ਦੀ ਗੱਲ ਕਰ ਲਈਏ ਤਾਂ ਪੂਰੇ ਤਰੀਕੇ ਨਾਲ ਸਮਝ ਜ਼ਰੂਰ ਆ ਜਾਂਦੀ ਹੈ। ਕੈਮਰਾ ਪਰਸਨ ਰੁਪਿੰਦਰ ਜੱਗੀ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ।